ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਪਿੰਡ ਜੰਡੋਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ। ਆਪ ਜੀ ਇਸ ਸਥਾਨ ਦੇ ਦਰਸ਼ਨ ਕਰ ਪਾ ਰਹੇ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਬਾਬਾ ਜੀ ਦਾ ਸਥਾਨ ਜੋ ਹੈ, ਇਹ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਹੈ। ਇਸ ਜਗ੍ਹਾ ਨਵੀਂ ਪਾਲਕੀ ਸਾਹਿਬ ਸੁਸ਼ੋਭਿਤ ਕੀਤੀ ਗਈ ਹੈ, ਜੋ ਆਪ ਜੀ ਇਸ ਵੀਡੀਓ ਵਿੱਚ ਭਲੀ ਭਾਂਤ ਦਰਸ਼ਨ ਕਰ ਪਾ ਰਹੇ ਹੋ ਜੀ। ਆਪ ਜੀ ਦਰਸ਼ਨ ਕਰ ਪਾਓ ਨਵੀਂ ਪਾਲਕੀ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ ਮਹਾਂਪੁਰਸ਼ਾਂ ਦੇ ਅਸਥਾਨਾਂ ਤੇ। ਮਹਾਂਪੁਰਸ਼ਾਂ ਦਾ ਇਹ ਅਸਥਾਨ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਹੀ ਹੈ, ਪਿੰਡ ਜੰਡੋਲੀ। ਦਰਸ਼ਨ ਕਰੋ ਜੀ ਨਵੀਂ ਪਾਲਕੀ ਸਾਹਿਬ ਜੋ ਬਾਬਾ ਜੀ ਦੇ ਅਸਥਾਨ ਤੇ ਸ਼ੋਭਿਤ ਕੀਤੀ ਗਈ ਹੈ ਜੀ। ਹੁਣ ਆਪ ਜੀ ਦਰਸ਼ਨ ਕਰੋ ਜੋ ਮਹਾਂਪੁਰਸ਼ਾਂ ਦੇ ਅਸਥਾਨ ਤੇ ਬਹੁਤ ਹੀ ਸੁੰਦਰ ਨਗਾਰਾ ਸਾਹਿਬ ਸੁਸ਼ੋਭਿਤ ਕੀਤਾ ਗਿਆ ਹੈ ਜੀ। ਇਸ ਦੇ ਨਾਲ ਹੀ ਮਹਾਂਪੁਰਸ਼ਾਂ ਦਾ ਜੋ ਅਸਥਾਨ ਹੈ, ਸੰਤ ਨਿਵਾਸ ਅਸਥਾਨ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬੜੀ ਵਾਲੇ। ਬਾਬਾ ਜੀ ਦੇ ਅਸਥਾਨ ਤੇ ਨਵਾਂ ਜੋ ਛੋਟਾ ਜਿਹਾ ਡੋਲੀ ਸਾਹਿਬ ਮੰਗਵਾਇਆ ਗਿਆ ਹੈ, ਜਿਸ ਵਿੱਚ ਕਿ ਬਾਬਾ ਜੀ ਦੇ ਅਸਥਾਨ ਤੇ ਜੋਤ ਜਗਾਈ ਗਈ ਹੈ ਜੀ। ਆਪ ਜੀ ਦਰਸ਼ਨ ਕਰੋ।